ਉਹ ਕਿਹੜਾ ਲੱਕ ਹੈ ਜਿਸ ਉੱਤੇ ਪਜਾਮਾ ਨਹੀਂ ਟਿਕਦਾ?
ਉਹ ਕਿਹੜਾ ਲੱਕ ਹੈ ਜਿੱਥੇ ਪਜਾਮਾ ਨਹੀਂ ਟਿਕਦਾ?
ਹਾਂਜੀ।
ਪਤਲਾ ਲੱਕ।
ਕੁਛ ਵੀ ਲਗਾਓ।
ਬੰਦੇ ਦਾ ਲੱਕ ਹੀ ਪਤਲਾ ਹੋਣਾ ਹੈ, ਇੰਨਾ ਪਤਲਾ ਲੱਕ ਹੋਏਗਾ ਕਿ ਪਜਾਮਾ ਨਹੀਂ ਟਿਕਦਾ।
ਆ, ਫਿਰ ਵੀ ਬੰਦਾ ਕੋਈ ਨਾ ਕੋਈ ਐਡਜਸਟਮੈਂਟ ਤਾਂ ਕਰਦਾ ਹੀ ਹੈ।
सही पकड़े हैं।
ਹਾਂ, ਸਹੀ ਗੱਲ ਹੈ। ਇਹੋ ਜਿਹਾ ਕਿਹੜਾ ਲੱਕ ਹੈ ਜਿੱਥੇ ਪਜਾਮਾ ਨਹੀਂ ਟਿਕਦਾ ਹੈ? ਕਮਾਲ ਦੀ ਗੱਲ ਹੈ।
ਬਿਲਕੁਲ ਹੀ ਨਹੀਂ ਟਿਕਦਾ।
ਇਹ ਤਾਂ ਨਵੀਂ ਗੱਲ ਸੁਣੀ ਹੈ, ਕਿਹੜਾ ਲੱਕ ਹੈ ਜਿੱਥੇ ਪਜਾਮਾ ਨਹੀਂ ਟਿਕਦਾ?
ਨੇਹਾ ਜਦ ਵੀ ਕੋਈ ਕਰਦੀ ਹੈ, ਨਵੀਂ ਗੱਲ ਹੀ ਕਰਦੀ ਹੈ।
ਹਾਂ, ਨਵੀਂ ਗੱਲ ਹੀ ਕਰਦੀ ਹੈ, ਬਿਲਕੁਲ ਬਿਲਕੁਲ। ਹਾਂ ਜੀ, ਦੱਸੋ ਜੀ ਕਮੈਂਟ ਕਰਕੇ, ਕਿਹੜਾ ਲੱਕ ਹੈ ਜਿੱਥੇ ਪਜਾਮਾ ਨਹੀਂ ਟਿਕਦਾ ਹੈ?
ਹਾਂਜੀ।
ਲੱਕ ਪਜਾਮਾ,
ਕਿਹੜਾ ਲੱਕ ਹੈ ਜਿਸ ਤੇ ਕੋਈ ਪਜਾਮਾ ਨਹੀਂ ਟਿਕਦਾ?
ਕਿਹੜਾ ਲੱਕ ਹੈ? ਕਿਸ ਕਿਹੜਾ ਇਹੋ ਜਿਹਾ ਬੰਦਾ ਬਈ ਜਿਹੜਾ ਇੰਨਾ ਪਤਲਾ ਹੈ ਜਿਹਦੇ ਲੱਕ ਤੇ ਪਜਾਮਾ ਹੀ ਨਹੀਂ ਟਿਕਦਾ ਹੈ?
ਬੰਦੇ ਦਾ ਨਾਮ ਵੀ ਤਾਂ ਦੱਸੋ।
ਨਹੀਂ, ਇਹ ਪਜਾਮੇ ਨਾਲ ਜੁੜੀ ਬੁਝਾਰਤ ਲੱਗਦੀ ਨਹੀਂ। ਨਾ ਨਾ ਨਾ,
ਉਹ ਆਪਣੇ ਦਿਮਾਗ ਤੇ ਡਿਪੈਂਡ ਹੈ।
ਕਿਉਂਕਿ ਪਜਾਮਾ ਬੰਦਾ ਪਾ ਰਿਹਾ ਹੈ ਹਨਾ, ਐਡਜਸਟਮੈਂਟ ਕਰ ਲੈਂਦਾ ਬੰਦਾ, ਲਾਸਟਿਕ ਲਾ ਲੇ, ਨਾੜਾ ਲਾ ਲੇ, ਜੋ ਮਰਜ਼ੀ ਲਾ ਲੇ, ਬਹੁਤ ਸਾਰੇ ਇਲਾਜ ਨੇ।
ਹੂੰ ਹੂੰ ਬਿਲਕੁਲ।
ਇਹ ਕੀ ਗੱਲ ਬਣੀ?
ਫਿਰ ਇਹਦਾ ਜਵਾਬ ਦਿਓ।
ਕਿਹੜਾ ਲੱਕ ਹੈ ਜਿਹਦੇ ਪਜਾਮਾ ਨਹੀਂ ਟਿਕਦਾ ਹੈ? ਗੁੱਡ ਲੱਕ ਜਾਂ bad luck?
bed Bed ਵੀ ਤਾਂ ਹੋ ਸਕਦਾ ਹੈਗਾ।
Good luck, bad luck ਹੈ ਹੈ ਨਾ?
ਹਾਂਜੀ ਜੀ ਜੀ ਯਾ ਯਾ
ਉਹ ਮੈਨੂੰ ਲੱਗ ਰਿਹਾ ਸੀ ਹੁਣ ਗੁੱਡ ਲੱਕ ਬੈਡ ਲੱਕ ਤੇ ਕੌਣ ਪਜਾਮਾ ਪਾਉਂਦਾ?
ਉਹ ਕੀ ਆ, ਜਸਟ ਇੱਕ ਬੋਲਣ ਚ ਲੱਕ ਆ ਜਾਂਦਾ ਹੈਗਾ, ਅਦਰਵਾਈਜ਼ ਉਹਦੇ ਕੱਪੜੇ ਤਾਂ ਨਹੀਂ ਪਾ ਸਕਦੇ ਆਪਾਂ।
ਲੱਕ ਆਇਆ ਦਾ ਗੁੱਡ ਲੱਕ ਤੇ ਬੈਡ ਲੱਕ, ਉਹ ਤੇ ਪਜਾਮਾ ਨਹੀਂ ਟਿਕਦਾ, ਸਹੀ ਗੱਲ ਹੈ।
ਹੂੰ
ਹਾਂ, ਠੀਕ ਹੈ, ਚਲੋ ਅਗਲੀ ਬੁਝਾਰਤ ਥੋੜੀ ਮਤਲਬ ਫਨੀ ਵੀ ਸੀ, ਹਟ ਕੇ ਸੀ ਥੋੜੀ ਜਿਹੀ।
ਸੋ ਆਪਣਾ ਨੈਕਸਟ ਹਟ ਕੇ ਸੀ।
ਅੱਜ ਕੱਲ੍ਹ ਨੇ ਆਦੀ ਅੱਜ ਕੱਲ੍ਹ ਹਟ ਕੇ ਬੁਝਾਰਤਾਂ ਜ਼ਿਆਦਾ ਲੈ ਕੇ ਆ ਰਹੀ, ਤਾਂ ਹੀ ਲੋਕੀ ਕਮੈਂਟ ਵੀ ਕਰਦੇ ਨੇ ਕਿ ਕੁੜੀਏ ਕਿੱਧਰ ਨੂੰ ਜਾ ਰਹੀ ਹੈ।
ਸੋ ਆਪਣਾ ਨੈਕਸਟ, ਹਮੇਸ਼ਾ ਲਾਈਫ 'ਚ ਨਾ ਸੀਰੀਅਸ ਰਹਿਣਾ ਵੀ ਨਹੀਂ ਜ਼ਰੂਰੀ ਹੈਗਾ।
ਹਾਂ, ਲੇਕਿਨ ਬੁਝਾਰਤ ਵਧੀਆ ਹੁੰਦੀ ਹੈ, ਸਮਝਣ ਵਾਲੇ ਦੀ ਆਪਣੀ ਸੋਚ ਹੁੰਦੀ ਹੈ।
ਬਾਕੀ ਯਾਰ ਮੈਂ ਸਿੱਧੀ ਹੀ ਕਹਿਣੀ ਹੈਗੀ, ਆਪਣੀ ਸੋਚ ਤੇ ਡਿਪੈਂਡ ਆ ਵੀ ਆਪਾਂ ਕਿਸ ਗੱਲ ਨੂੰ ਕਿਸ ਵੇ 'ਚ ਲੈ ਕੇ ਜਾ ਰਹੇ ਹਾਂਗੇ।
ਹਾਂ ਬਿਲਕੁਲ ਜੀ, ਚਲੋ ਅਗਲੀ ਬੁਝਾਰਤ
ਸੋ ਆਪਣਾ ਨੈਕਸਟ ਕੁਐਸਚਨ ਹੈ ਜੀ, ਇੱਕ ਬੰਦਾ ਮੈਂ ਖਾਂਦਾ ਵੇਖਿਆ ਸ਼ੱਕਰ ਨਾਲ ਸਪੋਲੂ।
ਹੈ।
ਇੱਕ ਬੰਦਾ ਮੈਂ ਖਾਂਦਾ ਵੇਖਿਆ ਸ਼ੱਕਰ ਨਾਲ ਸਪੋਲੂ।
ਇੱਕ ਬੰਦਾ ਮੈਂ ਖਾਂਦਾ ਦੇਖਿਆ ਸ਼ੱਕਰ ਨਾਲ ਸਪੋਲੂ।
ਜੀ।
ਸ਼ੱਕਰ ਦੇ ਨਾਲ ਸਪੂਲੂ, ਸਪੂਲੂ ਹੁੰਦਾ ਸੱਪ ਦਾ ਬੱਚਾ।
ਹਾਂਜੀ।
ਸ਼ੱਕਰ ਦੇ ਨਾਲ ਸੱਪ ਦਾ ਬੱਚਾ ਕੌਣ ਖਾਂਦਾ? ਪਹਿਲੀ ਗੱਲ ਸੱਪ ਦਾ ਬੱਚਾ ਖਾਂਦਾ ਕੌਣ ਹੈ? ਸੱਪ ਦਾ ਬੱਚਾ ਖਾ ਕੇ ਮਰਨਾ ਅਗਲੇ ਨੇ, ਜ਼ਹਿ ਜ਼ਹਿਰ ਹੁੰਦੀ ਹੈ ਸੱਪ ਦੇ ਅੰਦਰ ਤਾਂ।
ਆ ਤਾਂ ਤੁਸੀਂ ਦੱਸੋਗੇ,
ਲੱਗੇ ਉਹ ਚਾਈਨੀਜ਼ ਲੋਕ ਦੇਖ ਲੈ ਕਿੰਨਾ ਕੁਛ ਖਾ ਸਾਰਾ, ਪਤਾ ਨਹੀਂ ਹੈ, ਉਹ ਤਾਂ ਜਿੰਦਾ ਹੀ ਖਾ ਜਾਂਦੇ ਨੇ ਬੰਦ, ਪਤਾ ਨਹੀਂ ਕੀ ਕੁਝ ਕੇਕੜੇ ਕੂੜਾ ਹੈ,
ਬਟ ਚਾਈਨੀਜ਼ ਤਾਂ ਸਾਰੇ ਖਾਂਦੇ ਹੈਗੇ। ਦੇਖਿਆ ਨਹੀਂ ਜਾਂਦਾ ਬਾਈ। ਦੱਸੋ।
ਪਤਾ ਨਹੀਂ ਕਿਵੇਂ ਖਾ ਲੈਂਦੇ ਨੇ। ਖੈਰ, ਇੱਕ ਬੰਦਾ ਮੈਂ ਖਾਂਦਾ ਦੇਖਿਆ ਸੱਪ ਦੇ ਨਾਲ ਸਪੋਲੂ, ਸਾ ਸੌਰੀ ਸੱਪ
ਸ਼ੱਕਰ ਨਾਲ ਸੱਪ ਨਾਲ ਸਪੋਲੂ ਫਰਕ ਕੀ ਹੋਇਆਗਾ?
ਸ਼ੱਕਰ ਨਾਲ ਸਪੋਲੂ।
ਹਾਂਜੀ।
ਸ਼ੱਕਰ ਸ਼ੱਕਰ ਹੁੰਦੀ ਹੈ ਮਿੱਠੀ ਤੇ ਸਪੋਲੂ ਹੁੰਦਾ ਕੌੜਾ, ਮਤਲਬ ਸਪੋਲੂ ਸੱਪ
ਸ਼ੱਕਰ ਨਾਲ। ਹਾਂ।
ਦਾ ਜ਼ਹਿਰ ਕੌੜਾ ਹੁੰਦਾ, ਜ਼ਹਿਰੀਲਾ ਹੁੰਦਾ।
ਹਾਂਜੀ ਹਾਂਜੀ ਜੀ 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 ਜੀ।
ਕਹਿੰਦੇ ਜ਼ਿਆਦਾ ਚੀਨੀ ਖਾਓ ਨਾ ਤਾਂ ਉਹ ਵੀ ਜ਼ਹਿਰ ਬਣ ਜਾਂਦੀ ਹੈ, ਨੁਕਸਾਨ ਕਰਦੀ ਸਰੀਰ ਨੂੰ, ਸ਼ੂਗਰ ਹੋ ਜਾਂਦੀ, ਬੰਦਾ ਮਰ ਸਕਦਾ।
ਫਿਰ ਸ਼ੱਕਰ ਖਾਏ ਕਿਉਂ ਰਹੇ ਹੋਗੇ?
ਤਾਂ ਫਿਰ ਬਸ ਇਹੀ ਜਵਾਬ ਹੈ ਫਿਰ ਕਿ ਸ਼ੱਕਰ ਇੱਕ ਤਰੀਕੇ ਦਾ ਜ਼ਹਿਰ ਹੀ ਹੈ।
ਗਲਤ ਜਵਾਬ ਹੈ
ਇੱਕ ਬੰਦਾ ਮੈਂ ਖਾਂਦਾ ਦੇਖਿਆ ਸ਼ੱਕਰ ਨਾਲ ਸਪੋਲੂ ਹੈ।
ਜੀ।
ਸ਼ੱਕਰ, ਸ਼ੱਕਰ ਕਹਿੰਦੇ ਚੀਨੀ ਨੂੰ, ਚੀਨੀ, ਚੀਨੀ ਸਨੈਕ,
ਚੀਨੀ ਵਿਦ ਸਪੋਲੂ।
ਚੀਨੀ ਸਨੈਕ, ਸੱਪ ਸਨੈਕ।
ਚੰਗੇ ਉਲਝੇ।
ਹਿੰਟ ਦੋ ਜੀ, ਮੈਂ ਤਾਂ ਉਲਝ ਪਿਆ।
ਹਿੰਟ ਖਾਣ ਪੀਣ ਵਾਲੀ ਚੀਜ਼ਾਂ ਨਾਲ ਰਿਲੇਟਡ ਹੈ ਇਹ।
ਜੋ ਪਹਿਲੇ ਤੁਸੀਂ ਕਮੈਂਟ ਕਰਕੇ ਜਵਾਬ। ਅੱਛਾ, ਖਾਣ ਪੀਣ ਦੀ ਚੀਜ਼ ਨਾਲ ਸ਼ੱਕਰ ਹੁੰਦੀ ਹੈ ਚੀਨੀ,
ਹੂੰ ਸਨੈਕ।
ਹਾਂ, ਸਪੋਲੂ ਸਨੈਕਸ,
ਇੱਧਰ ਤਾਂ ਕੋਈ ਹੈ ਹੀ ਨਹੀਂ, ਇਹ ਤਾਂ ਜਸਟ ਇੱਕ ਰਾਈਮਿੰਗ ਬਣਾਈ ਵੀ ਹੈ। ਖਾਣ ਨਾਲ ਰਿਲੇਟਡ ਆ, ਮੈਂ ਇੰਨਾ ਵੀ ਦੱਸ ਦਿੱਤਾ।
ਸ਼ੱਕਰ ਦੇ ਨਾਲ
ਹੁਣ ਤੁਸੀਂ ਇਹ ਦੇਖੋ, ਸ਼ੱਕਰ ਕਿਸ ਕਿਸ ਚੀਜ਼ ਵਿੱਚ ਯੂਜ਼ ਹੁੰਦੀ ਹੈ,
ਸ਼ੱਕਰ, ਸ਼ੱਕਰ ਤਾਂ ਬਹੁਤ ਚੀਜ਼ਾਂ ਦੇ ਯੂਜ਼ ਹੁੰਦੀ ਹੈ। ਚਾਹ ਬਣਾਉਣੇ ਉਹਦੇ ਵਿੱਚ ਵੀ ਸ਼ੱਕਰ ਯੂਜ਼ ਹੁੰਦੀ ਹੈ।
ਦੱਸੋ। ਉਹਦੇ ਵਿੱਚ ਸਪੋਲੂ ਕੀ ਹੋਇਆ?
ਉਹਦੇ ਸਪੋਲੂ ਤਾਂ ਉਹਦੇ ਵਿੱਚ ਕੁਝ ਵੀ ਨਹੀਂ ਹੈ।
ਫਿਰ ਹੋਰ ਕੀ ਚ ਯੂਜ਼ ਹੁੰਦੀ ਹੈ?
ਸਪੋਲੂ, ਸਪੋਲੂ ਹੁੰਦਾ ਪਤਲਾ ਜਾਂ ਐ ਟੇਢਾ ਮੇਢਾ ਚੱਲਦਾ, ਛੋਟਾ ਜਿਹਾ ਕੀੜਾ ਜਿਹਾ ਨਾ।
ਲੰਬਾ ਜਾ
ਸ਼ੱਕਰ ਨਾਲ ਸਪੋਲੂ, ਖੀਰ,
ਉਹ ਛੋਟੇ ਦਾਣੇ ਹੁੰਦੇ ਆ, ਉਹ ਸਪੋਲੂ ਕਿੱਥੋਂ ਹੋ ਗਏ?
ਗੰਨਾ, ਗੰਨਾ, ਗੰਨੇ ਦਾ ਤਾਂ ਸ਼ੱਕਰ ਬਣਦੀ ਹੈ, ਲੇਕਿਨ
ਉਹ ਚ ਸਪੋਲੂ ਕੀ ਆ ਗਿਆ?
ਗੰਨਾ ਖੁਦ ਹੀ ਸਪੋਲੂ ਹੈ ਨਾ। ਖੈਰ, ਸ਼ੱਕਰ ਨਾਲ ਸਪੋਲੂ ਹੈ, ਕੀ ਹੋ ਸਕਦਾ ਯਾਰ?
ਤੁਸੀਂ ਵੀ ਕਰੋ ਬਾਈ ਜਲਦੀ ਜਲਦੀ ਕਮੈਂਟ। ਜਿਹੜੇ ਪਿੰਡਾਂ ਵਾਲੇ ਨੇ ਨਾ, ਉਹ ਤਾਂ ਫਟਾਫਟ ਕਮੈਂਟ ਧਰ ਰਹੇ ਹੋਣਗੇ।
ਇਹਦਾ ਬੜੀ ਉਲਝਾਈ ਹੈ ਕਹਾਣੀ ਹੈ। ਪਿੰਡਾਂ ਵਾਲਿਆਂ ਨੂੰ ਪਤਾ ਹੈ?
ਹਾਂ,
ਪਿੰਡਾਂ ਵਾਲਿਆਂ ਲਿਆ ਦੋ ਨੇਰੀ, ਤੁਹਾਨੂੰ ਪਤਾ ਹੈ, ਮੈਨੂੰ ਨਹੀਂ ਪਤਾ ਕਿੰਨੀ।
ਇਹਨਾਂ ਨੂੰ ਵੀ ਪਤਾ ਹੋਊਗਾ, ਬਟ ਇਹ ਉਲਝ ਰਹੇ ਨੇਗੇ ਬਹੁਤ ਵਾਰ।
ਮੈਂ ਉਹ ਚੀਜ਼ ਖਾਧੀ ਹੈ ਕਦੀ? ਅੱਜ ਖਾਧੀ ਹੈ? ਅੱਜ ਤਿੰਨ ਚਾਰ ਦਿਨ ਹੋ ਗਏ ਆਪਾਂ ਖਾਧੀ ਹੈ। ਕਦੋਂ ਖਾਧੀ ਫਿਰ ਮੈਂ?
ਇਹ ਮਤਲਬ ਕਿ ਮੈਂ ਬਹੁਤ ਵਾਰ ਕਹਿ ਚੁੱਕੀ ਆਂਗੀ ਵੀ ਮੈਨੂੰ ਇਹ ਚੀਜ਼ ਪਸੰਦ ਹੈ।
ਕੀ ਤੁਹਾਨੂੰ ਪਸੰਦ ਹੈ?
ਕਹਿ ਦੋ ਮੈਂ ਹਾਰ ਮੰਨ ਲੈਣਾ।
ਨੇਹਾ ਨੂੰ ਕੀ ਪਸੰਦ ਹੈ? ਕਮੈਂਟ ਕਰਕੇ ਦੱਸੋ ਨੇਹਾ ਨੂੰ ਕੀ ਪਸੰਦ ਹੈ।
ਨੇਹਾ ਨੂੰ ਹੈਲਥੀ ਸਾਰੀਆਂ ਚੀਜ਼ਾਂ ਪਸੰਦ ਨੇ। ਹੁਣ ਤੁਸੀਂ ਇਹ ਦੇਖੋ, ਆਪਣੀ ਸਿਹਤ ਲਈ ਲਾਭਕਾਰੀ ਕਿਹੜੀ ਚੀਜ਼?
ਪਪੀਤਾ, ਪਪੀਤਾ ਤੁਸੀਂ ਖਾਂਦੇ ਨਹੀਂ,
ਉਹਦੇ ਵਿੱਚ ਸਪੋਲੂ ਕੀ ਹੁੰਦਾ?
ਕੁਛ ਵੀ ਨਹੀਂ ਹੈ, ਮਤਲਬ ਫਰੂਟ ਹੈ ਤਾਂ ਹੈਲਥ ਹੈ।
ਘਰੇ ਬਣਾਉਂਦੇ ਆਪਾਂ ਉਹ ਚੀਜ਼, ਘਰੇ ਬਣਾਉਂਦੇ ਆ।
ਮੈਗੀ,
ਮੈਗੀ ਨਾਲ ਹੀ ਰਿਲੇਟਡ ਹੈ।
ਮੈਗੀ ਤਾਂ ਮਤਲਬ ਚਾਉਮੀਨ
ਮਿੱਠਾ ਕੀ ਹੁੰਦਾ ਗਾ?
ਮਿੱਠਾ ਹੁੰਦਾ, ਮੈਗੀ ਹੋ ਗਈ, ਸੇਵੀਆਂ ਹੈ, ਹੈ ਸੇਵੀਆਂ ਕਿੱਦਾਂ
ਹਾਂ ਹਾਂਜੀ, ਯੈਸ। ਸ਼ੱਕਰ ਨਾਲ ਸਪੋਲੂ। ਸੇਵੀਆਂ ਹੁੰਦੀਆਂ ਨੇ ਜਿਹੜੀਆਂ ਲੰਬੀਆਂ ਲੰਬੀਆਂ ਹੁੰਦੀਆਂ ਨੇਗੀਆਂ, ਉਹ ਸਪੋਲੂ ਹੋ ਗਿਆ।
ਉਹ ਸਪੋਲੂ ਹੋ ਗਿਆ।
ਸ਼ੱਕਰ ਆਪਾਂ ਉਹਦੇ ਵਿੱਚ ਬਣਾਉਣ 'ਚ ਯੂਜ਼ ਕਰਦੇ ਆਂਗੇ।
ਚਲੋ ਜੋ ਵੀ ਹੈ ਮੈਂ ਜਵਾਬ ਦੇਤਾ, ਐਕਸਪਲੇਨ ਮੈਨੂੰ ਥੋੜਾ ਜਿਹਾ ਕਰਨਾ ਔਖਾ ਲੱਗਿਆ। ਹਾਂ, ਸ਼ੱਕਰ ਨਾਲ ਸਪੋਲੂ ਹੈ। ਹੋ ਗਈ ਸ਼ੁਰੂ, ਬਸ ਹੁਣ ਨਹੀਂ ਮੁੱਕਦੀ, ਹੁਣ ਨਹੀਂ ਰੁਕਦੀ, ਅੱਧਾ ਘੰਟਾ ਇਹ ਬਸ ਹੋ ਗਿਆ, ਹੋ ਗਈ ਸ਼ੁਰੂ। ਦਵਾਈ ਤਾਂ ਖਾਣੀ ਨਹੀਂ, ਮਾਂ ਇਹਦੀ ਮੈਨੂੰ ਬੋਲਦੀ ਹੈ।
ਨੈਕਸਟ। ਹਾਂਜੀ,
ਇਹ ਵੀਡੀਓ ਇਹਦੀ ਮੰਮੀ ਨੂੰ ਭੇਜੀ ਜਾਵੇ। ਮੈਂ ਜੀ ਕਈ ਵਾਰ ਕਿਹਾ ਦਵਾਈ ਖਾ ਲਿਆ ਕਰੋ ਟਾਈਮ ਨਾਲ, ਮੰਨਦੀ ਨਹੀਂ ਮੇਰੀ ਗੱਲ, ਸੁਣਦੀ ਨਹੀਂ। ਉਹਨਾਂ ਨੇ ਫਿਰ ਮੈਨੂੰ ਹੀ ਕਹਿਣਾ, ਤੂੰ ਕਿੰਨੀ ਖਾ ਸਕਦਾ ਹੈ।
ਓਕੇ ਜੀ, ਖਾ ਲਾਂਗੇ। ਸੋ ਆਪਣਾ ਨੈਕਸਟ ਕੁਐਸਚਨ ਹੈ, ਉਹ ਕਿਹੜੀ ਚੀਜ਼ ਹੈ ਜਿਹੜੀ ਕਿ ਪੈਦਾ ਹੁੰਦੇ ਹੀ ਉੱਡਣ ਲੱਗ ਜਾਂਦੀ ਹੈ?
ਪੈਦਾ ਹੁੰਦੇ ਉੜਨ ਲੱਗ ਜਾਂਦੀ ਹੈ।
ਹਾਂਜੀ,
ਪਤੰਗ, ਪਤੰਗ ਬਣਾਓ, ਨਾਲ ਦੀਆਂ ਉਡਾ ਦਿਓ।
ਜਿਹੜੇ ਦੁਕਾਨਦਾਰ ਦੁਕਾਨਾਂ 'ਚ ਰੱਖੀ ਰੱਖਦੇ ਨੇ,
ਕਈ ਨਹੀਂ ਵੀ ਉੱਡਦੀਆਂ। ਇਹੋ ਜਿਹੀ ਕਿਹੜੀ ਚੀਜ਼ ਹੈ ਪੈਦਾ ਹੁੰਦੇ ਹੀ ਉੜਨ ਲੱਗ ਜਾਂਦੀ ਹੈ? ਪੈਦਾ ਹੋਈ ਉੜਨ ਲੱਗ ਪਈ।
ਨਾਲ ਦੀ ਨਾਲ ਉਡੀ। ਵੈਰੀ ਫਾਸਟ ਹੈ
ਮੁਰਗਾ, ਮੁਰਗਾ ਥੋੜਾ ਉੱਡਦਾ।
ਉਹ, ਭੱਜਦਾ।
ਇੱਕ ਮਿੰਟ, ਕਿਹੜੀ ਚੀਜ਼ ਹੈ ਜੋ ਪੈਦਾ ਹੁੰਦੇ ਹੀ ਉੜਨ ਲੱਗ ਜਾਂਦੀ ਹੈ? ਦੱਸੋ ਜੀ ਕਮੈਂਟ ਕਰਕੇ, ਗੱਲ ਸ਼ੇਅਰ ਕਰ ਦਿਆ ਕਰੋ ਬਾਈ ਵੱਧ ਤੋਂ ਵੱਧ। ਹੈ ਇੰਟਰਸਟਿੰਗ ਬੁਝਾਰਤਾਂ ਹੋਣ ਲੱਗ ਪਈਆਂ ਅੱਜ ਕੱਲ੍ਹ। ਖੈਰ, ਔਰ ਪਹਾੜਾਂ ਤੇ ਖੜ ਕੇ ਬੁਝਾਰਤ ਪਾ ਰਹੇ ਹੁਣ ਤਾਂ।
ਯਾ ਯਾ ਅਗਰ ਤੁਹਾਡੇ ਕੋਲ ਕੋਈ ਬੁਝਾਰਤ ਜਾਂ ਕੁਐਸਚਨ ਹੁੰਦਾ ਤਾਂ ਪਲੀਜ਼ ਉਹ ਵੀ ਕਮੈਂਟ ਜ਼ਰੂਰ ਕਰਿਆ ਕਰੋ, ਆਪਾਂ ਵੀਡੀਓ ਵਿੱਚ ਲਿਆ ਕਰਾਂਗੇ।
ਤੁਹਾਡਾ ਨਾਮ ਤੇ ਪਿੰਡ ਦਾ ਨਾਮ ਵੀ ਮੈਂਸ਼ਨ ਕਰਿਆ ਕਰਾਂਗੇ, ਕਰਦੇ ਵੀ ਹੁੰਦੇ ਆ ਵੈਸੇ, ਪਤਾ ਹੀ ਹੈ ਸਾਰਿਆਂ ਨੂੰ।
ਹਾਂਜੀ, ਸੋ ਜਵਾਬ ਦਿਓ।
ਖੈਰ, ਲੇਕਿਨ ਪਤਾ ਕੀ ਹੁੰਦਾ, ਉਹ ਬੁਝਾਰਤ ਆ ਜਾਂਦੀ ਹੈ, ਪਿੰਡ ਦਾ ਨਾਮ ਜਾਂ ਆਪਣਾ ਨਾਮ ਨਹੀਂ ਲਿਖਦੇ, ਫਿਰ ਉੱਥੇ ਕਨਫਿਊਜ਼ਨ ਹੋ ਜਾਂਦੀ ਹੈ ਨਾ।
ਹਾਂਜੀ,
ਤਾਂ ਪੂਰਾ ਡਿਟੇਲ ਲਿਖ ਦਿਆ ਕਰੋ ਬੁਝਾਰਤ।
ਸੋ ਬੁਝਾਰਤ ਦੇ ਨਾਲ ਨਾਲ ਆਪਣਾ ਨਾਮ, ਪਿੰਡ ਦਾ ਨਾਮ ਤੇ ਆਪਣੀ ਬੁਝਾਰਤ, ਇਹ ਤਿੰਨ ਚੀਜ਼ਾਂ ਜ਼ਰੂਰ।
ਹਾਂ, ਜ਼ਿਲ੍ਹਾ ਵੀ ਲਿਖ ਦਿਆ ਕਰੋ, ਕਿਹੜੇ ਜ਼ਿਲ੍ਹੇ 'ਤੇ ਪਿੰਡ ਹੈ, ਪਤਾ ਵੀ ਲੱਗ ਜਾਂਦਾ ਕਿਹੜੇ ਜ਼ਿਲ੍ਹੇ ਦੇ ਨੇ, ਕਿੱਥੋਂ ਦੇ ਨੇ, ਹਨਾ ਜੀ।
ਹਾਂਜੀ ਜੀ।
ਖੈਰ,
ਉਹ ਕਿਹੜੀ ਚੀਜ਼ ਹੈ ਜੋ ਕਿ ਪੈਦਾ ਹੁੰਦੇ ਹੀ ਉੜਨ ਲੱਗ ਜਾਂਦੀ ਹੈ?
ਪੈਦਾ ਹੁੰਦੇ ਹੀ
ਹਾਂਜੀ,
ਪੈਦਾ ਹੁੰਦੇ ਹੀ ਉੱਡ ਰਹੀ ਹੈ।
ਯਾ ਯਾ ਯੈਸ ਯੈਸ।
ਕਪੜਾ ਨਹੀਂ, ਕਪੜਾ ਪੈਦਾ ਹੋਣਾ ਹੁੰਦਾ। ਪੜ ਜਾ। ਪੈਦਾ ਹੁੰਦੇ ਹੀ ਉੱਡ ਰਹੀ ਹੈ, ਕੀ ਪੈਦਾ ਹੋ ਰਿਹਾ ਹੈ?
ਪਿੰਡਾਂ ਵਾਲੇ ਵੀਰ ਭੈਣ ਤਾਂ ਕਮੈਂਟ ਭਰ ਰਹੇ ਹੋਣਗੇ, ਸੋ ਬਿਨਾਂ ਦੇਰੀ ਕੀਤੇ ਸ਼ਹਿਰ ਵਾਲਿਆਂ ਨੂੰ ਪਿੱਛੇ ਛੱਡ ਦੋ।
ਇਹ ਪਿੰਡਾਂ ਵਾਲੀ ਬੁਝਾਰਤ ਜ਼ਿਆਦਾ ਪਾਉਂਦੀ ਹੈ। ਪਿੰਡਾਂ ਦੇ ਵਿੱਚ ਕੀ ਹੁੰਦਾ? ਪੈ ਧੂੰਆਂ,
ਕਿਵੇਂ?
ਧੂੰਆਂ ਜਿਵੇਂ ਪੈਦਾ ਹੋਇਆ, ਧੂੰਆਂ ਜਿਵੇਂ ਨਿਕਲਿਆ, ਨਾਲ ਦੇ ਨਾਲ ਉੱਡ ਕੇ ਉੱਤੇ ਤਾਂ ਨੂੰ, ਹਨਾ।
ਹਾਂਜੀ,
ਸੋ ਮੇਰੇ ਹਿਸਾਬ ਨਾਲ ਇਸ ਬੁਝਾਰਤ ਦਾ ਜਵਾਬ ਹੈ ਧੂੰਆਂ।
ਧੂੰਆਂ।
ਕਿਆ ਬਾਤ ਹੈ ਜੀ। ਲੋ ਜੀ, ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਵੀਡੀਓ ਵਧੀਆ ਲੱਗੀ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਰੋਜ਼ਾਨਾ ਨਵੀਂ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ ਤੇ ਚੈਨਲ ਨੂੰ ਅੱਗੇ ਸ਼ੇਅਰ ਵੀ ਕਰ ਦਿਆ ਕਰੋ, ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ।
ਚੈਨਲ ਨੂੰ ਨਹੀਂ, ਵੀਡੀਓ ਨੂੰ। ਕੁਝ ਵੀ ਬੋਲਣ ਦਿਓ।
ਬੋਲੋ।
ਕੁਝ ਵੀਰ ਕਹਿੰਦੇ ਹਨ ਕਿ ਤੁਸੀਂ ਇਤਿਹਾਸ ਨਾਲ ਜੁੜੀ ਹੋਈ ਵੀਡੀਓ ਵੀ ਲੈ ਕੇ ਆਇਆ ਕਰੋ।
ਹਮ
ਉਹਨਾਂ ਨੂੰ ਦੱਸ ਦਈਏ, ਤੁਸੀਂ ਸਾਡਾ ਕੌਮੀ ਸੋਚ ਚੈਨਲ ਜ਼ਰੂਰ ਵਿਜ਼ਿਟ ਕਰਿਓ, ਉਹਦੇ ਤੇ ਇਤਿਹਾਸ ਨਾਲ ਜੁੜੀ ਹੋਈ ਰੋਜ਼ਾਨਾ ਨਵੀਂ ਵੀਡੀਓ ਅਪਲੋਡ ਕਰਦੇ ਹਾਂ ਤੇ ਤੁਸੀਂ ਉਹਨਾਂ ਸਵਾਲਾਂ ਦਾ ਜਵਾਬ ਵੀ ਦੇ ਸਕਦੇ ਹੋ, ਠੀਕ ਹੈ ਨਹੀਂ?
ਜੀ ਜੀ
ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।
ਬਿਲਕੁਲ ਜੀ।
ਬਾਏ।
ਬਾਏ।
ਪੋਲਾਈਟਲੀ ਇਸ ਲਈ ਬੋਲ ਰਿਹਾ, ਕੁਝ ਲੋਕੀ ਕਹਿੰਦੇ ਨੇ ਹੌਲੀ ਬੋਲਿਆ ਕਰੋ, ਮਿੱਠਾ ਬੋਲਦੇ ਹੋ, ਹੁਣ ਬੋਲਦੇ ਨਾ ਵੱਟ ਖਾਣ ਨੂੰ ਪੈਂਦਾ।
ਕੁਛ ਕੁ ਦੀ ਆਵਾਜ਼ ਤਿੱਖੀ ਹੁੰਦੀ ਆ, ਪਰ ਕੁਛ ਕੁ ਨੂੰ ਜੈਲਸੀ ਫੀਲ ਹੁੰਦੀ ਆ।
ਉਹ ਮੈਂ ਤਾਂ ਆਪਣੀ ਗੱਲ ਕਰ ਰਿਹਾ ਕਿ ਮੈਂ ਹੌਲੀ ਇਸ ਲਈ ਬੋਲ ਰਿਹਾ।
ਸੋ ਮਿਲਦੇ ਆ ਨੈਕਸਟ ਵੀਡੀਓ ਵਿੱਚ, ਬਾਏ ਬਾਏ।
ਚਲੋ ਬਾਏ ਬਾਏ।